ਵੇਖੋ ਵੀ ਨਾ, ਜਿਹੜਾ ਜੱਟ ਸ਼ਬਦ ਹੈ ਨਾ, ਉੱਤਰੀ ਭਾਰਤ ਦੇ ਵਿੱਚ ਇਹ ਟ੍ਰਾਈਬਲ ਸ਼ਬਦ ਹੈ, ਮਾਨਸਿਕਤਾ ਟ੍ਰਾਈਬਲ ਤੇ ਜਗੀਰੂ ਯੁੱਗ ਦੀ ਮਾਨਸਿਕਤਾ ਦਾ ਸ਼ਿਕਾਰ ਹੈ ਤੇ ਇਹਨੂੰ ਪਿਤਰੀ ਪ੍ਰਧਾਨ ਸਮਾਜ ਦਾ ਸ਼ਿਕਾਰ ਹੈ। ਇਹ ਚੌੜੀ, ਮਤਲਬ ਡੌਲੇ ਫਰਕਦੇ ਹੋਣ, ਮੋਢੇ ਚੌੜੇ ਹੋਣ, ਛਾਤੀ ਚੌੜੀ ਹੋਵੇ, ਮੋਟੇ ਪੱਟ ਹੋਣ ਤੇ ਬੰਦਾ ਫਿਰ ਧਰਤੀ ਸੁੰਭਰਦਾ ਜਾਵੇ ਉਹਦੇ ਜੀ। ਫਿਰ ਉਹ ਆਪਦੇ ਫੈਸਲੇ ਕਾਹਦੇ ਨਾਲ ਕਰਦਾ? ਮੋਢਾ ਮਾਰ ਕੇ, ਗੋਡਾ ਮਾਰ ਕੇ, ਠੇਡਾ ਮਾਰ ਕੇ ਆਪਦੇ ਫੈਸਲੇ ਕਰਦਾ। ਇਹਨੂੰ ਕਹਿੰਦੇ ਆ ਪਸ਼ੂ, ਪਸ਼ੂ ਵਾਲਾ ਧਨ ਤੇ ਪਸ਼ੂ ਦੀ ਬਿਰਤੀ ਤੇ ਪਸ਼ੂਆਂ ਦੀ ਤਾਕਤ, ਉਹ ਇਹਦੇ ਵਿੱਚ ਅਜੇ ਤੱਕ ਬੋਲਦੀ ਹੈ ਉੱਤਰੀ ਭਾਰਤ ਦੇ ਵਿੱਚ।
ਜੱਟਾਂ ਦੇ ਖਿਲਾਫ ਹੋ ਤੁਸੀਂ?
ਮੈਂ ਖੁਦ ਜੱਟ ਹਾਂ। ਮੇਰੇ ਨਾਲੋਂ ਬੰਦਾ ਦੁਨੀਆ ਦਾ ਕੋਈ ਜੱਟ ਜੱਟ ਨਹੀਂ ਹੋ ਸਕਦਾ। ਨੰਗਾ ਚਿੱਟਾ ਮੈਂ, ਸਾਰੇ ਜੱਟ ਡਰਪੋਕ ਨੇ। ਸਿਪਾਹੀ ਆ ਜੇ ਤੇ ਮੂਧੇ ਪੈ ਜਾਣਗੇ, ਨਾਲੇ ਆਖਣਗੇ ਸਾਡਾ ਜੀ, ਸਾਡੀ ਸਰਕਾਰ ਘਰੇ ਆਈ ਆ। ਸਾਰੀ ਪੁਲਿਸ ਦਾ ਦੱਲਾ ਜੱਟ ਹੋਊਗਾ। ਪਿੰਡ ਦੇ ਵਿੱਚ 7-8 ਘਰ ਹੁੰਦੇ ਆ, ਸਾਰੇ ਪਿੰਡ ਦੇ ਨਾਲ ਉਹ ਚੁਗਲ ਚਗਾਰੀਆਂ ਕਰਕੇ ਦੱਲੇਬਾਜ਼ੀ ਕਰਦੇ ਨੇ। ਇੱਕ ਨੂੰ ਫੜਾਤਾ, ਇੱਕ ਨੂੰ ਕੁਟਾਤਾ, ਇੱਕ ਨੂੰ ਛੁਡਾਤਾ, ਇੱਕ ਤੋਂ ਪੈਸੇ ਖਾ ਲਏ, ਇੱਕ ਤੋਂ ਪੈਸੇ ਦਵਾਤੇ, ਇਹੀ ਕੰਮ ਕਰਦੇ ਆ। ਮੈਂ ਵੀ ਜੱਟ ਹਾਂ।
ਸਰ, ਇਹ ਤੁਹਾਡੇ ਬਾਰ 'ਚ ਬਹਿ ਜਾਣਾ ਆ ਕੇ ਲੋਕਾਂ
ਮੈਂ ਜੀ, ਮੈਂ ਤਾਂ ਆਪ ਬਾਰ 'ਚ ਬਹਿਣ ਨੂੰ ਤਿਆਰ ਹਾਂ। ਮੈਂ ਤਾਂ ਇਹਨਾਂ ਤੋਂ ਡਰਦਾ ਨਹੀਂ, ਮੈਨੂੰ ਪਤਾ ਵੀ ਸਾਰੇ ਗੁਲਾਮ ਨੇ ਇਹ।